ਤੇ ਜਿਹੜੇ ਵੱਡੇ ਭ੍ਰਿਸ਼ਟਾਚਾਰੀ ਹੈ, ਪਟਵਾਰੀ ਮਾਸਟਰ ਨਹੀਂ, ਜਿਹੜੇ ਵੱਡੇ ਰਾਜਨੀਤਿਕ ਜਾਂ ਬਹੁਤ ਵੱਡੇ ਅਫਸਰ ਹੈ, ਉਹਨਾਂ ਭ੍ਰਿਸ਼ਟਾਚਾਰੀਆਂ ਦੀਆਂ ਜਾਇਦਾਦਾਂ ਜ਼ਬਤ ਹੋਣ ਤੇ ਉਹਨਾਂ ਨੂੰ ਮੌਤ ਦੀ ਸਜ਼ਾ ਮਿਲੇ।
ਕਿਸ ਤਰ੍ਹਾਂ ਦੀ ਸਿਆਸਤ ਕਰਨੀ ਚਾਹੁੰਦੇ ਹੋ, ਸੱਜੇ ਪੱਖੀ ਜਾਂ ਖੱਬੇ ਪੱਖੀ?
ਨਾ ਅਸੀਂ ਸੱਜੇ ਪੱਖੀ ਸਿਆਸਤ ਕਰਨੀ ਚਾਹੁੰਦੇ, ਨਾ ਖੱਬੇ ਪੱਖੀ। ਜਿਹੜੇ ਦੇਸ਼ਾਂ 'ਚ ਲੱਖਾਂ ਬੰਦਿਆਂ ਨੂੰ ਕਤਲ ਕੀਤਾ ਗਿਆ ਸਟਾਲਿਨ ਵਰਗਿਆਂ ਨੇ, ਉੱਥੇ ਸਾਰੀ ਬਰਾਬਰ ਹੋ ਗਏ। ਮਾਓ ਜੇ ਤੁੰਗ ਨੇ ਕਿੰਨਾ ਬੰਦੇ ਉੱਥੇ ਕਤਲ ਕੀਤੇ, ਕਿ ਇਨਕਲਾਬ ਆਇਆ। ਪਝੱਤਰ ਅੱਸੀ ਸਾਲਾਂ ਤੋਂ ਉਹਨਾਂ ਦਾ ਰਾਜ ਚੱਲ ਰਿਹਾ, ਉਹਨਾਂ ਨੂੰ ਆਪਦੀਆਂ ਨੀਤੀਆਂ ਬਦਲਣੀਆਂ ਪਈਆਂ।
ਮਹਾਰਾਜਾ ਰਣਜੀਤ ਦੇ ਸਿੰਘ ਜੀ ਦੇ ਸਮੇਂ ਜੋ ਬੰਦਾ ਬਹਾਦਰ ਨੇ ਜ਼ਮੀਨਾਂ ਲੋਕਾਂ ਦੇ ਵਿੱਚ ਵੰਡੀਆਂ ਸੀਗੀਆਂ, ਮਹਾਰਾਜਾ ਰਣਜੀਤ ਸਿੰਘ ਦੇ ਕਾਲ ਦੇ ਦੌਰਾਨ ਜਿਹੜੀ ਫਿਰ ਤੋਂ ਜ਼ਗੀਰਦਾਰੀ ਸਥਾਪਿਤ ਹੋਈ ਹੈ। ਫਿਰ ਜੇ ਜ਼ਗੀਰਦਾਰੀ ਸਥਾਪਿਤ ਹੋਈ ਹੈ ਤੇ ਉਸ ਨੂੰ ਕਿਵੇਂ ਆਪਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਵਿਚਾਰਧਾਰਾ ਵਾਲਾ ਰਾਜ ਕਹਿ ਸਕਦੇ? ਅੱਜ ਇਸ ਟਾਈਮ ਅਸੀਂ ਫਿਰੋਜ਼ਪੁਰ ਖੜੇ ਹੋਏ ਆ ਤੇ ਸਾਡੇ ਮਗਰ ਜੋ ਪੰਡਾਲ ਦੇ ਵਿੱਚ ਲੋਕ ਬੈਠੇ ਆ ਤੇ ਪ੍ਰੋਗਰਾਮ ਹੋ ਰਿਹਾ ਹੈਗਾ। ਇਹ ਪ੍ਰੋਗਰਾਮ ਲੋਕ ਅਧਿਕਾਰ ਲਹਿਰ ਪੰਜਾਬ ਵੱਲੋਂ ਆ ਜਿਹੜਾ ਉਹ ਕਰਵਾਇਆ ਜਾ ਰਿਹਾ ਹੈਗਾ ਤੇ ਲੋਕ ਅਧਿਕਾਰ ਲਹਿਰ ਵੱਲੋਂ ਲਗਾਤਾਰ ਇਹ ਕੋਸ਼ਿਸ਼ ਕੀਤੀ ਜਾ ਰਹੀ ਆ ਜੋ ਕਿਰਤੀ ਤਬਕਾ ਹੈਗਾ, ਜਿਨ੍ਹਾਂ ਦੇ ਵਿੱਚ ਕਿਸਾਨ ਵੀ ਆਉਂਦੇ ਆ, ਮਜ਼ਦੂਰ ਵੀ ਆਉਂਦੇ ਆ, ਛੋਟਾ ਦੁਕਾਨਦਾਰ ਵੀ ਆਉਂਦਾ, ਛੋਟੇ ਸਨਅਤਕਾਰ ਵੀ ਆਉਂਦੇ ਹੈਗੇ ਆ, ਉਹਨਾਂ ਨੂੰ ਇਕੱਤਰਿਤ ਕਰਕੇ ਇੱਕ ਨਵੀਂ ਤਰ੍ਹਾਂ ਦੀ ਲਹਿਰ ਆ ਜਿਹੜੀ ਉਹ ਪੰਜਾਬ ਦੇ ਵਿੱਚ ਵਿਕਸਿਤ ਕੀਤੀ ਜਾਵੇ। ਸਾਡੇ ਨਾਲ ਇਸ ਲਹਿਰ ਦੇ ਆਗੂ ਗੁਰਦੀਪ ਸਿੰਘ ਬਠਿੰਡਾ ਜੀ ਮੌਜੂਦ ਨੇ, ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਪਹਿਲਾਂ ਤਾਂ ਸਵਾਗਤ ਹੈ ਜੀ।
ਬਹੁਤ ਧੰਨਵਾਦ ਜੀ।
ਅੱਛਾ ਪ੍ਰਧਾਨ ਜੀ, ਅੱਜ ਜੋ ਇਹ ਪ੍ਰੋਗਰਾਮ ਕਰ ਰਹੇ ਹੈਗੇ, ਇਸ ਪ੍ਰੋਗਰਾਮ ਦਾ ਮੁੱਖ ਮਕਸਦ ਕੀ ਹੈਗਾ, ਮੰਤਵ ਕੀ ਹੈਗਾ?
ਅੱਜ ਦਾ ਪ੍ਰੋਗਰਾਮ ਲੋਕ ਅਧਿਕਾਰ ਲਹਿਰ ਵੱਲੋਂ ਕੀਤਾ ਜਾ ਰਿਹਾ ਸਾਡੀ ਪਾਰਟੀ ਸ਼ੇਰੇ ਪੰਜਾਬ ਅਕਾਲੀ ਦਲ ਉਹਦੀ ਹਮਾਇਤ ਕਰਨ ਆਈ ਹੈ।
ਜੀ। ਜੀ।
ਮੁੱਖ ਤੌਰ ਤੇ ਇਹਦੇ ਮੰਤਵ ਬਾਰੇ ਤੇ ਇੱਕ ਗਰੀਬਾਂ ਦੇ ਹੱਕਾਂ ਬਾਰੇ, ਨਰੇਗਾ ਮਜ਼ਦੂਰਾਂ ਦੇ ਬਾਰੇ 'ਚ ਉਹ ਸਰਦਾਰ ਬਲਵਿੰਦਰ ਸਿੰਘ ਵੱਲੋਂ ਕੀਤਾ ਗਿਆ। ਅਸੀਂ ਉਹਦੀ ਹੌਸਲਾ ਅਫਜ਼ਾਈ ਕਰਨ ਲਈ, ਉਹਨੂੰ ਸ਼ਾਬਾਸ਼ੀ ਦੇਣ ਲਈ ਤੇ ਉਹਨੂੰ ਹਮਾਇਤ ਦੇਣ ਲਈ ਅੱਜ ਇੱਥੇ ਇਕੱਠੇ ਹੋਏ ਹਾਂ।
ਅੱਛਾ, ਇਹ ਦੱਸੋ ਕਿ ਇਸ ਪ੍ਰੋਗਰਾਮ ਦੇ ਦੌਰਾਨ ਜ਼ਿਆਦਾਤਰ ਮੁੱਖ ਤੌਰ ਦੇ ਉੱਤੇ ਫੋਕਸ ਆ ਜਿਹੜਾ ਉਹ ਭ੍ਰਿਸ਼ਟਾਚਾਰ ਦੇ ਉੱਤੇ ਦਿੱਤਾ ਜਾ ਰਿਹਾ ਹੈਗਾ ਤੇ ਪਰ ਜੇਕਰ ਦੇਖੀਏ ਤਾਂ ਪਿਛਲੇ ਸਮੇਂ ਦੇ ਦੌਰਾਨ ਵੀ ਆ ਜਿਹੜਾ ਕਾਫੀ ਸਾਰੀਆਂ ਪਾਰਟੀਆਂ, ਜਿਹੜੀ ਨਵੀਂ ਪਾਰਟੀ ਵੀ ਆ ਆਮ ਆਦਮੀ ਪਾਰਟੀ ਭਗਵੰਤ ਮਾਨ ਦੀ, ਮਾਨ ਸਾਹਿਬ ਬਣੇ, ਉਹ ਵੀ ਕਹਿੰਦੇ ਸੀ ਅਸੀਂ ਭ੍ਰਿਸ਼ਟਾਚਾਰ ਖਤਮ ਕਰਨਾ। ਅੰਨਾ ਹਜ਼ਾਰੇ ਦੇ ਅੰਦੋਲਨ ਦੇ ਵਿੱਚੋਂ ਪਾਰਟੀ ਨਿਕਲੀ ਸੀ, ਇਹ ਵੀ ਕਹਿ ਰਹੇ ਹੈਗੇ ਭ੍ਰਿਸ਼ਟਾਚਾਰ ਖਤਮ ਕਰਨਾ। ਕਿਵੇਂ ਭ੍ਰਿਸ਼ਟਾਚਾਰ ਖਤਮ ਹੋਊਗਾ, ਕੀ ਕੀ ਮੰਨਦੇ ਹੈਗੇ, ਕਿਸ ਕਿਸ ਤਰ੍ਹਾਂ ਦੀ ਤਕਨੀਕ ਅਪਣਾਈ ਜਾਊ?
ਜਿਹੜਾ ਭ੍ਰਿਸ਼ਟਾਚਾਰ ਹੈ ਇਹ ਸਰਕਾਰ 'ਚ ਵਧਿਆ, ਇਹਨਾਂ ਨੇ ਬਹੁਤ ਬੇਸ਼ਰਮੀ ਨਾਲ ਭ੍ਰਿਸ਼ਟਾਚਾਰ ਸਾਰੇ ਐਮ ਐਲ ਏ ਤੇ ਹੇਠਲੇ ਪੱਧਰ ਤੇ, ਜਿੱਥੋਂ ਤੀਕ ਨੀਚ ਪੱਧਰ ਤੇ ਚਲੇ ਗਏ, ਕੋਈ ਪਾਰਟੀਆਂ ਦਾ ਇਹਨੇ ਰਿਕਾਰਡ ਤੋੜਤਾ। ਕੋਈ ਭ੍ਰਿਸ਼ਟਾਚਾਰ ਅਜਿਹੀ ਗੱਲ ਨਹੀਂ ਜਿਹੜੀ ਦੂਰ ਨਹੀਂ ਹੋ ਸਕਦੀ। ਭ੍ਰਿਸ਼ਟਾਚਾਰੀਆਂ ਨੂੰ ਘੱਟ ਤੋਂ ਘੱਟ ਤੇ ਵੱਧ ਤੋਂ ਵੱਧ, ਘੱਟ ਤੋਂ ਘੱਟ ਤਾਂ ਵੀਹ ਦਿਨ, ਮਹੀਨਾ ਵੀ ਹੋ ਸਕਦਾ, ਵੱਧ ਤੋਂ ਵੱਧ ਦਾ ਜਿਹੜਾ ਉਹ ਛੇ ਮਹੀਨੇ ਦਾ ਸਮਾਂ ਹੋਵੇ। ਤੇ ਜਿਹੜੇ ਵੱਡੇ ਭ੍ਰਿਸ਼ਟਾਚਾਰੀ ਹੈ, ਪਟਵਾਰੀ ਮਾਸਟਰ ਨਹੀਂ, ਜਿਹੜੇ ਵੱਡੇ ਰਾਜਨੀਤਿਕ ਜਾਂ ਬਹੁਤ ਵੱਡੇ ਅਫਸਰ ਆ, ਉਹਨਾਂ ਭ੍ਰਿਸ਼ਟਾਚਾਰੀਆਂ ਦੀਆਂ ਜਾਇਦਾਦਾਂ ਜ਼ਬਤ ਹੋਣ ਤੇ ਉਹਨਾਂ ਨੂੰ ਮੌਤ ਦੀ ਸਜ਼ਾ ਮਿਲੇ। ਮੌਤ ਦੀ ਸਜ਼ਾ ਦੇ ਨਾਲ ਹੀ ਨਸ਼ਾ ਪੰਜ ਸੱਤ ਦਸ ਦਿਨਾਂ 'ਚ ਖਤਮ ਹੋ ਸਕਦਾ ਹੈ ਤੇ ਭ੍ਰਿਸ਼ਟਾਚਾਰ ਵੀ ਖਤਮ ਹੋ ਸਕਦਾ। ਦਸ ਵੀਹ ਦਿਨ ਬੰਦੇ ਜੇ ਇਕੱਠੇ ਟੰਗੇ ਜਾਣ, ਉਹ ਟੰਗਣ ਵਾਲਿਆਂ ਦੇ ਵਿੱਚ ਜਿਵੇਂ ਸੁਖਬੀਰ ਸਿੰਘ ਬਾਦਲ ਹੋਰੀਂ ਆ, ਸਭ ਤੋਂ ਪਹਿਲਾਂ ਉਹਨਾਂ ਨੂੰ ਟੰਗਿਆ ਜਾਵੇ। ਭ੍ਰਿਸ਼ਟਾਚਾਰ ਤੋਂ ਕੋਈ ਨਾਂ ਲੈ ਕੇ ਵੀ ਲੋਕ ਡਰਨਗੇ ਤੇ ਉਹਨਾਂ ਨੂੰ ਘੱਟ ਤੋਂ ਘੱਟ ਫੌਜ ਮੌਤ ਦੀ ਸਜ਼ਾ ਹੋਵੇ। ਇਸ ਤੋਂ ਬਿਨਾਂ ਭ੍ਰਿਸ਼ਟਾਚਾਰ ਬੰਦ। ਸਾਡਾ ਸਮਾਂ ਆਇਆ, ਅਸੀਂ ਨਸ਼ਾ ਨਸ਼ੇ ਵਾਲਿਆਂ ਨੂੰ ਵੀ ਤੇ ਭ੍ਰਿਸ਼ਟਾਚਾਰੀਆਂ ਨੂੰ, ਵੱਡੇ ਭ੍ਰਿਸ਼ਟਾਚਾਰੀਆਂ ਨੂੰ, ਖਾਣ ਵਾਲਿਆਂ ਨੂੰ, ਵੱਡੇ ਨਸ਼ੇ ਦੇ ਸੌਦਾਗਰਾਂ ਨੂੰ ਮੌਤ ਦੀ ਸਜ਼ਾ ਦਾ ਬਿੱਲ ਪਾਸ ਕਰਾਂਗੇ। ਧੰਨਵਾਦ।
ਅੱਛਾ ਪ੍ਰਧਾਨ ਜੀ, ਇਹ ਦੱਸਿਓ ਕਿ ਦੋ ਤਰ੍ਹਾਂ ਦੀ ਪੋਲਿਟਿਕਸ ਆਪਾਂ ਦੇਖਦੇ ਹੈਗੇ ਆ, ਸੱਜੇ ਪੱਖੀ ਪੋਲਿਟਿਕਸ ਤੇ ਖੱਬੇ ਪੱਖੀ ਪੋਲਿਟਿਕਸ। ਖੱਬੇ ਪੱਖੀ ਪੋਲਿਟਿਕਸ ਕਹਿੰਦੀ ਹੈਗੀ ਆ ਕਿ ਸਾਰੇ ਦਾ ਸਾਰਾ ਜਿਹੜਾ ਉਹ ਲੋਕਾਂ ਦੇ ਵਿੱਚ ਜਿਹੜਾ ਡਿਵਾਈਡ ਹੋਣੀ ਚਾਹੀਦੀ ਆ, ਜ਼ਮੀਨ ਜਾਇਦਾਦਾਂ ਵੀ ਜਿਹੜੀਆਂ ਡਿਵਾਈਡ ਹੋਣੀਆਂ ਚਾਹੀਦੀਆਂ। ਸੱਜੇ ਪੱਖੀ ਪੋਲਿਟਿਕਸ ਦੀ ਆਪਦੀ ਇੱਕ ਵੱਖਰੀ ਵਿਚਾਰਧਾਰਾ ਹੈਗੀ, ਸੱਜੇ ਪੱਖੀ ਪੋਲਿਟਿਕਸ ਰਾਜ ਵੀ ਕਰ ਰਹੀ ਹੈਗੀ ਹੈ। ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਲੋਕਾਂ ਦੇ ਵਿੱਚ ਆਪਣੀ ਗੱਲ ਲੈ ਕੇ ਜਾਣੀ ਤੇ ਕੋਈ ਨਾ ਕੋਈ ਪੋਲੀਟੀਕਲੀ ਪਾਵਰ ਹੋਣੀ ਚਾਹੀਦੀ ਹੈ। ਕਿਸ ਤਰ੍ਹਾਂ ਦੀ ਸਿਆਸਤ ਕਰਨੀ ਚਾਹੁੰਦੇ ਹੋ, ਸੱਜੇ ਪੱਖੀ ਜਾਂ ਖੱਬੇ ਪੱਖੀ?
ਨਾ ਅਸੀਂ ਸੱਜੇ ਪੱਖੀ ਸਿਆਸਤ ਕਰਨੀ ਚਾਹੁੰਦੇ, ਨਾ ਖੱਬੇ ਪੱਖੀ। ਅਸੀਂ ਸਾਡਾ ਇੱਕ ਵਿਚਕਾਰਲਾ ਰਸਤਾ ਹੈ, ਅਮੀਰੀ ਗਰੀਬੀ ਦਾ ਪਾੜਾ ਘਟੇ, ਕਿਉਂਕਿ ਨਾਅਰੇ ਲਾ ਸਕਦੇ ਹਾਂ ਕੋਈ ਵੀ, ਅਸੀਂ ਬਰਾਬਰ ਕਰ ਦੇਂਗੇ। ਜਿਹੜੇ ਦੇਸ਼ਾਂ 'ਚ ਲੱਖਾਂ ਬੰਦਿਆਂ ਨੂੰ ਕਤਲ ਕੀਤਾ ਗਿਆ ਸਟਾਲਿਨ ਵਰਗਿਆਂ ਨੇ, ਉੱਥੇ ਸਾਰੀ ਬਰਾਬਰ ਹੋ ਗਏ। ਮਾਓ ਜੇ ਤੁੰਗ ਨੇ ਕਿੰਨਾ ਬੰਦੇ ਉੱਥੇ ਕਤਲ ਕੀਤੇ, ਇੱਕ ਇਨਕਲਾਬ ਆਇਆ, ਪਝੱਤਰ ਅੱਸੀ ਸਾਲਾਂ ਤੋਂ ਉਹਨਾਂ ਦਾ ਰਾਜ ਚੱਲ ਰਿਹਾ, ਉਹਨਾਂ ਨੂੰ ਆਪਦੀਆਂ ਨੀਤੀਆਂ ਬਦਲਣੀਆਂ ਪਈਆਂ। ਪਿਛਲੇ ਸਾਲਾਂ ਦੇ ਵਿੱਚ ਜਿਹੜਾ ਇੱਕ ਪੀਲਾ ਇਨਕਲਾਬ ਜਿਹਨੂੰ ਕਹਿੰਦੇ ਆ, ਕਿੰਨੇ ਕਮਿਊਨਿਸਟ ਦੇਸ਼ਾਂ 'ਚ ਹਕੂਮਤਾਂ ਬਦਲੀਆਂ। ਪੂਰਨ ਤੌਰ ਤੇ ਉਹ ਵਿਚਾਰਧਾਰਾ ਵੀ ਸਮਾਜ ਦੇ ਵਿੱਚ ਆਰਥਿਕ ਤੌਰ ਤੇ ਲਾਗੂ ਨਹੀਂ ਹੋ ਸਕਦੀ। ਸਾਡੇ ਕੋਲ ਜਿਹੜਾ ਮਾਡਲ ਹੈ ਉਹ ਗੁਰੂ ਨਾਨਕ ਪਾਤਸ਼ਾਹ ਦਾ ਮਾਡਲ ਹੈ, ਗੁਰੂ ਗ੍ਰੰਥ ਸਾਹਿਬ ਦਾ ਮਾਡਲ ਹੈ। ਉਹ ਪੰਜਾਬ ਲਈ, ਦੇਸ਼ ਲਈ ਤੇ ਮਨੁੱਖਤਾ ਲਈ ਲਾਗੂ ਹੋਏਗਾ। ਉਹ ਇੱਕ ਵਿਚਕਾਰਲਾ ਰਸਤਾ ਜੀ।
ਜੀ ਅੱਛਾ, ਪਿਛਲੇ ਸਮੇਂ ਦੇ ਦੌਰਾਨ ਜੇਕਰ ਆਪਾਂ ਇਤਿਹਾਸ ਦੇ ਵਿੱਚ ਨਿਗਾਹ ਮਾਰੀਏ ਤਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ ਹੈਗਾ। ਉਹਨਾਂ ਦੁਆਰਾ ਵੀ ਇਹ ਗੱਲ ਆਖੀ ਗਈ ਸੀਗੀ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਵਿਚਾਰਧਾਰਾ ਦਾ ਰਾਜ ਹੈਗਾ। ਕਿ ਵਾਕਈ ਇਹ ਗੱਲ ਸੱਚੀ ਆ ਜਾਂ ਬਹੁਤ ਸਾਰੇ ਲੋਕ ਇਹ ਇਲਜ਼ਾਮ ਲਾਉਂਦੇ ਹੈਗੇ ਕਿ ਮਹਾਰਾਜਾ ਰਣਜੀਤ ਦੇ ਸਿੰਘ ਜੀ ਦੇ ਸਮੇਂ ਜੋ ਬੰਦਾ ਬਹਾਦਰ ਨੇ ਜ਼ਮੀਨਾਂ ਲੋਕਾਂ ਦੇ ਵਿੱਚ ਵੰਡੀਆਂ ਸੀਗੀਆਂ, ਮਹਾਰਾਜਾ ਰਣਜੀਤ ਸਿੰਘ ਦੇ ਕਾਲ ਦੇ ਦੌਰਾਨ ਜਿਹੜੀ ਫਿਰ ਤੋਂ ਜ਼ਗੀਰਦਾਰੀ ਸਥਾਪਿਤ ਹੋਈ ਹੈ, ਫਿਰ ਜੇ ਜ਼ਗੀਰਦਾਰੀ ਸਥਾਪਿਤ ਹੋਈ ਹੈ ਤੇ ਉਸ ਨੂੰ ਕਿਵੇਂ ਆਪਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਵਿਚਾਰਧਾਰਾ ਵਾਲਾ ਰਾਜ ਕਹਿ ਸਕਦੇ?
ਜਿੱਥੋਂ ਤੱਕ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਉੱਤੇ ਸਾਨੂੰ ਮਾਣ ਹੈ, ਕਿਉਂਕਿ ਸਿੱਖ ਇਤਿਹਾਸ ਦੇ ਵਿੱਚ ਉਹ ਚਾਲੀ ਸਾਲ ਦਾ ਇੱਕ ਸਮਾਂ ਹੈ ਜਿੱਥੇ ਖਾਲਸੇ ਦੇ ਝੰਡੇ ਅਫਗਾਨਿਸਤਾਨ ਤੇ ਚਾਈਨਾ ਚਾਈਨ ਦੇ ਵਿੱਚ ਕੁਝ ਹਿੱਸੇ 'ਚ ਵੀ ਝੂਲੇ, ਪਰ ਉਹਦੇ ਵਿੱਚ ਵੀ ਕੁਝ ਕਮੀਆਂ ਸੀ। ਜੋ ਕਮੀਆਂ ਨਾ ਹੁੰਦੀਆਂ ਤਾਂ ਰਾਜ ਨਹੀਂ ਜਾਣਾ ਸੀ। ਮਹਾਰਾਜਾ ਰਣਜੀਤ ਸਿੰਘ ਦਾ ਮਾਡਲ ਦਾ ਜੋ ਰਾਜ ਕਰਨ ਦਾ ਢੰਗ ਤਰੀਕਾ ਸੀ, ਉਹਨੂੰ ਸੌ ਪਰਸੈਂਟ ਅਸੀਂ ਉਹਨੂੰ ਲਾਗੂ ਨਹੀਂ ਕਰਨਾ, ਉਹ ਜਗੀਰਦਾਰੀ। ਪਰੰਤੂ ਜਿਹੜਾ ਸਿੱਖ ਰਾਜ ਸੀ, ਖਾਲਸਾ ਰਾਜ ਸੀ, ਜਿੱਥੇ ਇੱਕ ਵੀ ਬੰਦੇ ਨੂੰ ਫਾਂਸੀ ਨਹੀਂ ਦਿੱਤੀ ਗਈ, ਸਾਰੇ ਧਰਮਾਂ ਦੇ ਵਿੱਚ ਇੱਕ ਸੁਰਤਾ ਸੀ, ਕਿਸੇ ਮੁਸਲਮਾਨ ਨੂੰ ਕੋਈ ਸ਼ਿਕਾਇਤ ਨਹੀਂ ਸੀ, ਕੋਈ ਹਿੰਦੂ ਨੂੰ ਕੋਈ ਸ਼ਿਕਾਇਤ ਨਹੀਂ ਸੀ, ਤੇ ਸਿੱਖਾਂ ਦੀ ਵਸੋਂ ਸਤਾਰਾਂ ਪਰਸੈਂਟ ਸੀ ਉਸ ਰਾਜ 'ਚ। ਪਰ ਸਾਰੇ ਲੋਕ ਖੁਸ਼ੀ ਸੀ, ਸਾਰੇ ਲੋਕ ਸ਼ਾਂਤ ਸੀ, ਕਿਸੇ ਨਾਲ ਕੋਈ ਵਿਤਕਰਾ ਨਹੀਂ ਸੀ। ਉਹ ਚੰਗੀਆਂ ਗੱਲਾਂ। ਦੂਜੀ ਗੱਲ ਵੀ ਸਿੱਖਾਂ ਦੇ ਇਤਿਹਾਸ ਦਾ ਉਹ ਇੱਕ ਸੁਨਹਿਰੀ ਪੱਖ ਹੈ ਵੀ ਅਸੀਂ ਬਹੁਤ ਵੱਡੇ ਇੱਕ ਰਕਬੇ ਤੇ ਕਈ ਦੇਸ਼ਾਂ ਦਾ ਜਿਹੜੇ ਅੱਜ ਦੇਸ਼ ਬਣੇ, ਅਸੀਂ ਰਾਜ ਕੀਤਾ। ਅਸੀਂ ਸਾਰੇ ਦੇਸ਼ ਨਾਲ ਅੰਗਰੇਜ਼ਾਂ ਦੇ ਵੀ ਬਾਅਦ 'ਚ ਸੌ ਸਾਲ ਬਾਅਦ ਗੁਲਾਮ ਹੋਏ ਹਾਂ। ਉਹ ਗੱਲਾਂ ਸਾਡਾ ਇੱਕ ਮਾਣ ਹੈ, ਸਾਡਾ ਇਤਿਹਾਸ ਹੈ। ਤੇ ਜਿਹੜੀਆਂ ਆਰਥਿਕ ਨੀਤੀਆਂ, ਸਮਾਜਿਕ ਨੀਤੀਆਂ, ਧਾਰਮਿਕ ਨੀਤੀਆਂ, ਉਹ ਅੱਜ ਦੇ ਹਾਲਾਤ ਦੇ ਮੁਤਾਬਕ ਬਣਾਈਆਂ ਜਾਂਦੀਆਂ।
ਅੱਛਾ, ਜੇਕਰ ਦੇਖੀਏ ਤਾਂ ਪਿਛਲੇ ਦਿਨੀ ਆ ਜਿਹੜੀ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਚਲੀ ਗਈ, ਤੇ ਪੰਜਾਬ ਦੇ ਵਿੱਚ ਜੇਕਰ ਦੇਖੀਏ ਤਾਂ ਪੰਜਾਬ ਦੀ ਸਥਿਤੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਡਾਵਾਂਡੋਲ ਆ। ਅਕਾਲੀ ਪਾਰਟੀ ਹੈ ਜਿਹੜੀ ਇੱਥੋਂ ਇੱਕ ਵਾਰੀ ਬਿਲਕੁਲ ਸਮਾਪਤ ਹੋਣ ਦੇ ਕਿਨਾਰੇ ਹੈਗੀ। ਆਪਾਂ ਐ ਨਹੀਂ ਕਹਿੰਦੇ ਕਿ ਕੋਈ ਰਾਜਨੀਤੀ ਦੇ ਵਿੱਚ ਕੁਝ ਵੀ ਖਤਮ ਨਹੀਂ ਹੁੰਦਾਗਾ, ਪਰ ਇੱਕ ਵਾਰੀ ਬੈਕਫੁੱਟ ਦੇ ਉੱਤੇ ਕਾਫੀ ਚਲੀ ਗਈ। ਤੁਹਾਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਆਪਦੇ ਵੱਖਰੇ ਮੰਗਾਂ ਮਸਲੇ ਹੈਗੇ ਤੇ ਪੰਜਾਬ ਦੀ ਕੋਈ ਵੱਖਰੀ ਖੇਤਰੀ ਪਾਰਟੀ ਹੋਂਦ ਦੇ ਵਿੱਚ ਹੋਣੀ ਚਾਹੀਦੀ ਹੈ? ਤੁਸੀਂ ਲੰਬੇ ਸਮੇਂ ਤੋਂ ਤੁਹਾਡਾ ਰਾਜਨੀਤਿਕ ਤਜਰਬਾ ਹੈਗਾ।
ਪੰਜਾਬ ਦੀ ਵੱਖਰੀ ਖੇਤਰੀ ਪਾਰਟੀ ਚਾਹੀਦੀ ਹੈ, ਪਰ ਪੰਥਕ ਪਾਰਟੀ। ਅਸੀਂ ਚਾਹੁੰਦੇ ਹਾਂ ਖੇਤਰੀ ਪਾਰਟੀ ਹੋਵੇ। ਜਿਵੇਂ ਮੈਂ ਪਹਿਲਾਂ ਹੀ ਦੱਸ ਚੁੱਕਿਆ, ਅਸੀਂ ਵਿਚਕਾਰਲਾ ਰਸਤਾ ਚਾਹੁੰਦੇ, ਭਾਵੇਂ ਰਾਜਨੀਤਿਕ ਹੈ, ਭਾਵੇਂ ਉਹ ਅੱਡ ਹੋਣ ਵਾਲੀ ਜਿਹੜੀ ਗੱਲਾਂ ਕਰਦੇ ਆ ਉਹਨਾਂ ਤੋਂ ਵੀ ਪਾਸੇ ਹਟ ਕੇ ਅਸੀਂ ਵਿਚਕਾਰਲੇ ਰਸਤੇ ਦੇ ਉੱਤੇ ਇੱਕ ਪੰਥਕ ਖੇਤੀ ਪਾਰਟੀ ਦੀ ਮਜ਼ਬੂਤ ਕਰਨ ਲੱਗੇ ਹਾਂ। ਉਹਦੇ ਜਿੰਨੇ ਕਿਰਤੀ ਲੋਕ ਆ, ਪੰਥਕ ਪਾਰਟੀ ਦਾ ਮਤਲਬ ਇਹ ਨਹੀਂ ਵੀ ਕੋਈ ਹੋਰ ਪਾਰਟੀ ਨਹੀਂ ਦੇ ਕੋਈ ਵਿਅਕਤੀ ਨਹੀਂ ਹੋਣਗੇ, ਸਾਰੇ ਪੰਜਾਬ ਦੇ ਹਿੱਸੇਦਾਰ ਆ, ਪੰਜਾਬ ਦੇ ਵਸਨੀਕ ਆ। ਪੰਜਾਬ ਕੇਵਲ ਸਿੱਖਾਂ ਦਾ ਨਹੀਂ, ਪੰਜਾਬ 'ਚ ਹੋਰ ਲੋਕ ਵੀ ਬਹੁਤ ਵਸਦੇ ਆ। ਜੈਨ ਸਾਹਿਬ ਹੋਰੀ ਖੜ੍ਹੇ ਆ, ਸਾਡਾ ਸਾਥ ਦੇ ਰਹੇ ਆ। ਦਲਿਤਾਂ ਦੇ ਵਿੱਚੋਂ, ਕਿਸਾਨਾਂ 'ਚੋਂ, ਸਾਰੇ ਕਿੱਤਿਆਂ 'ਚੋਂ, ਸਾਰੇ ਧਰਮਾਂ ਦੀ ਇੱਕ ਸਾਂਝੀ ਤੌਰ 'ਤੇ ਅਸੀਂ ਸਰਕਾਰ ਬਣਾਉਣਾ ਚਾਹੁੰਦੇ ਹਾਂ। ਸਾਨੂੰ ਉਮੀਦ ਆ ਵੀ ਜਿੰਨੀ ਸਾਨੂੰ ਹਮਾਇਤ ਮਿਲ ਰਹੀ ਹੈ, ਅਸੀਂ ਇੱਕ ਸੱਚੇ ਅਰਥਾਂ 'ਚੋਂ ਬਦਲ ਦੇਵਾਂਗੇ।
ਅੱਛਾ, ਪਿਛਲੇ ਦਿਨੀ ਆਪਾਂ ਜੇਕਰ ਦੇਖੀਏ ਤਾਂ ਤੁਸੀਂ ਪੰਥਕ ਦੀ ਗੱਲ ਕੀਤੀ ਤਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਉਹਨਾਂ ਵੱਲੋਂ ਵੀ ਆ ਜਿਹੜਾ ਉਹਨਾਂ ਦੇ ਕੁਝ ਲੋਕਾਂ ਵੱਲੋਂ ਆ ਜਿਹੜੀ ਪਿਛਲੇ ਦਿਨੀ ਪਾਰਟੀ ਦਾ ਗਠਨ ਕੀਤਾ, ਸ਼੍ਰੀ ਮੁਕਤਸਰ ਸਾਹਿਬ ਰੈਲੀ ਹੋਈ ਚੌਦਾਂ ਤਰੀਕ ਨੂੰ, ਕੀ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਨਾਲ ਗੱਠਜੋੜ ਦੀ ਸੰਭਾਵਨਾ ਹੋ ਸਕਦੀ ਹੈ?
ਹਾਂਜੀ, ਹੋ ਸਕਦੀ ਹੈ। ਸਾਡੇ ਸਰਦਾਰ ਤਰਸੇਮ ਸਿੰਘ ਨਾਲ ਨਿੱਜੀ ਚੰਗੇ ਸੰਬੰਧ ਆ, ਗੱਲਬਾਤ ਵੀ ਬਹੁਤ ਸੋਹਣੀ ਹੋ ਰਹੀ ਹੈ। ਆਉਣ ਵਾਲੇ ਜਿਹੜਾ ਅਸੀਂ ਮੋਰਚਾ ਲਾਇਆ ਉਹਦੇ ਵਿੱਚ ਉਹ ਵੀ ਹਿੱਸੇਦਾਰ ਆ, ਉੱਥੇ ਚੰਡੀਗੜ੍ਹ ਆਏ। ਭਵਿੱਖ ਦੇ ਵਿੱਚ ਵੀ ਅਸੀਂ ਸਾਂਝੇ ਤੌਰ ਤੇ ਮੂਵਮੈਂਟ ਬਣਾ ਸਕਦੇ ਹਾਂ। ਧੰਨਵਾਦ, ਧੰਨਵਾਦ।